ਮੈਂ ਤੁਹਾਨੂੰ ਨੌਕਰੀ ਦੇਣ ਤੋਂ ਇਸ ਕਰਕੇ ਮਨਾ ਕੀਤਾ ਕਿਉਂਕਿ ਕਮੀ ਤੁਹਾਡੀ ਸੋਚ 'ਚ ਆ।
ਮੈਡਮ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਕੁਝ ਸਮਝਿਆ ਨਹੀਂ।
ਕਰਨ ਜੀ, ਜਿਹੜੇ ਵੱਡੇ ਭਰਾ ਦੀ ਤੁਸੀਂ ਗੱਲ ਕਰ ਰਹੇ ਸੀ, ਜਿਨ੍ਹਾਂ ਤੇ ਤੁਹਾਨੂੰ ਬਹੁਤ ਮਾਣ ਮਹਿਸੂਸ ਹੁੰਦਾ, ਮੈਂ ਦੇਖਿਆ 2 ਮਿੰਟ ਪਹਿਲਾਂ ਬਾਹਰ ਤੁਸੀਂ ਉਹਨਾਂ ਨਾਲ ਕਿੰਨੇ ਗੰਦੇ ਤਰੀਕੇ ਨਾਲ ਗੱਲ ਕਰ ਰਹੇ ਸੀ। ਮੈਂ ਸਭ ਕੁਝ ਇਹ ਆਪਣੀ ਅੱਖੀਂ ਦੇਖਿਆ।
ਸਵਾਹ ਚੰਗੀ ਗੱਲ ਆ? ਜੇ ਇੱਥੇ ਕਿਸੇ ਨੂੰ ਪਤਾ ਲੱਗ ਗਿਆ ਨਾ ਤੁਸੀਂ ਮੇਰੇ ਭਰਾ ਵਾਂ, ਉਹ ਮੇਰੇ ਬਾਰੇ ਕੀ ਸੋਚਣਗੇ? ਕੀ ਇੱਜ਼ਤ ਰਹਿ ਜੂਗੀ ਉਹਨਾਂ ਸਾਹਮਣੇ ਮੇਰੀ? ਨਾ, ਕੋਈ ਲੋੜ ਨਹੀਂ ਮੈਡਮ ਨਾਲ ਗੱਲ ਕਰਨ ਦੀ, ਮੈਂ ਆਪੇ ਕਰ ਲੂੰਗਾ ਗੱਲ।
ਨਹੀਂ ਨਹੀਂ ਕਰਨ, ਤੂੰ ਮੈਡਮ ਬਾਰੇ ਇਦਾਂ ਨਾ ਸੋਚ, ਮੈਡਮ ਤਾਂ ਬਹੁਤ ਚੰਗੇ ਨੇ। ਨਾਲੇ ਤੂੰ ਟੈਨਸ਼ਨ ਨਾ ਲੈ, ਇੱਥੇ ਮੈਂ ਕਿਸੇ ਨੂੰ ਨਹੀਂ ਦੱਸਦਾ ਕਿ ਤੂੰ ਮੇਰਾ ਛੋਟਾ ਭਰਾ ਵਾਂ।
ਕਰਨ ਜੀ, ਜਿਹੜੇ ਭਰਾ ਦੇ ਨਾਲ ਖੜੇ ਹੋਣ ਕਰਕੇ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਆ ਨਾ, ਤੁਸੀਂ ਇਹ ਨਾ ਭੁੱਲੋ ਕਿ ਅੱਜ ਤੁਸੀਂ ਜਿਹੜੇ ਵੀ ਮੁਕਾਮ ਤੇ ਹੋ ਨਾ, ਉਹ ਸਿਰਫ ਤੁਹਾਡੇ ਭਰਾ ਦੀ ਬਦੌਲਤ ਆ। ਉਹਨਾਂ ਨੇ ਆਪਣੀ ਪੜ੍ਹਾਈ ਛੱਡੀ ਸਿਰਫ ਇਸ ਕਰਕੇ ਕਿ ਤੁਸੀਂ ਪੜ੍ਹ ਸਕੋ, ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ। ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਤੁਹਾਨੂੰ ਪੜ੍ਹਾਉਣ ਦੀ ਖਾਤਰ। ਉਹਨਾਂ ਨੇ ਕਦੇ ਆਪਣੇ ਬਾਰੇ ਨਹੀਂ ਸੋਚਿਆ, ਹਮੇਸ਼ਾ ਤੁਹਾਡੇ ਬਾਰੇ ਹੀ ਸੋਚਿਆ ਵਾ। ਕਰਨ ਜੀ, ਤੁਹਾਨੂੰ ਪਤਾ ਬਲਦੇਵ ਇੱਥੋਂ ਦਾ ਸਭ ਤੋਂ ਇਮਾਨਦਾਰ ਕਰਮਚਾਰੀ ਹੈ। ਜੇ ਮੈਨੂੰ ਪਤਾ ਹੁੰਦਾ ਤੁਸੀਂ ਬਲਦੇਵ ਜੀ ਦੇ ਛੋਟੇ ਭਰਾ ਹੋ, ਤਾਂ ਮੈਂ ਤੁਹਾਨੂੰ ਬਿਨਾਂ ਇੰਟਰਵਿਊ ਲਏ ਸਿੱਧਾ ਨੌਕਰੀ ਤੇ ਰੱਖ ਲੈਣਾ ਸੀ। ਪਰ ਹੁਣ ਜਦੋਂ ਮੈਂ ਦੇਖਿਆ ਕਿ ਬਾਹਰ ਤੁਸੀਂ ਉਹਨਾਂ ਨਾਲ ਕਿਵੇਂ ਗੱਲ ਕਰ ਰਹੇ ਸੀ, ਤਾਂ ਮੈਨੂੰ ਬਹੁਤ ਬੁਰਾ ਲੱਗਾ। ਕਰਨ ਜੀ, ਜਿਵੇਂ ਕਿ ਤੁਸੀਂ ਸਾਨੂੰ ਦੱਸਿਆ ਕਿ ਛੋਟੇ ਹੁੰਦਿਆਂ ਹੀ ਤੁਹਾਡੇ ਫਾਦਰ ਸਾਹਿਬ ਇਸ ਦੁਨੀਆ ਤੋਂ ਚਲੇ ਗਏ ਸੀ, ਪਰ ਤੁਸੀਂ ਕਦੇ ਇਹ ਸੋਚਿਆ ਕਿ ਤੁਹਾਡੇ ਵੱਡੇ ਭਰਾ ਤੇ ਕੀ ਬੀਤਦੀ ਹੋਏਗੀ? ਉਹਨਾਂ ਦੇ ਸਿਰ ਤੇ ਤਾਂ ਕੋਈ ਨਹੀਂ ਸੀ ਨਾ, ਉਹਨਾਂ ਨੂੰ ਤਾਂ ਸਭ ਕੁਝ ਇਕੱਲਿਆਂ ਹੀ ਕਰਨਾ ਪਿਆ ਨਾ। ਅੱਜ ਤੁਸੀਂ ਇਸ ਕੰਪਨੀ 'ਚ ਇੰਟਰਵਿਊ ਦੇਣ ਆਏ ਤੇ ਤੁਹਾਨੂੰ ਆਪਣੇ ਭਰਾ ਨੂੰ ਦੇਖ ਕੇ ਬਹੁਤ ਸ਼ਰਮ ਮਹਿਸੂਸ ਹੋਈ। ਕੱਲ ਜੇ ਤੁਸੀਂ ਕੁਝ ਬਣ ਗਏ, ਫਿਰ ਤਾਂ ਤੁਸੀਂ ਉਹਨਾਂ ਨੂੰ ਪਹਿਚਾਨਣ ਤੋਂ ਹੀ ਇਨਕਾਰ ਕਰ ਦੋਗੇ ਕਿ ਉਹ ਤਾਂ ਤੁਹਾਡੇ ਭਰਾ ਹੀ ਨਹੀਂ। ਕਰਨ ਜੀ, ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਇਹੋ ਜਿਹੀ ਮਾਨਸਿਕਤਾ ਤੇ ਕਿ ਤੁਸੀਂ ਆਪਣੇ ਪਿਓ ਵਰਗੇ ਭਰਾ ਨੂੰ ਇੰਨਾ ਜਲੀਲ ਕੀਤਾ।
ਮਾਫ ਕਰਨਾ ਮੈਡਮ, ਮੈਂ ਨਾ ਤੁਹਾਨੂੰ ਪੁੱਛੇ ਬਿਨਾਂ ਹੀ ਅੰਦਰ ਆ ਗਿਆ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਜੀ। ਇਹ ਮੇਰਾ ਛੋਟਾ ਭਰਾ ਜੀ, ਇਹਨੇ ਨਾਦਾਨੀ ਵਿੱਚ ਜੋ ਵੀ ਗਲਤ ਬੋਲਿਆ, ਉਹਦੇ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਇਹ ਦਿਲ ਦਾ ਬਹੁਤ ਸਾਫ਼ ਆ ਜੀ ਤੇ ਬਹੁਤ ਮਿਹਨਤੀ ਆ। ਮੈਡਮ ਜੀ, ਇਹਨੂੰ ਮਾਫ ਕਰ ਦਿਓ ਜੀ, ਪਲੀਜ਼ ਇਹਨੂੰ ਨੌਕਰੀ ਤੇ ਰੱਖ ਲਓ। ਤੁਹਾਡੀ ਬਹੁਤ ਮਿਹਰਬਾਨੀ ਹੋਊਗੀ ਮੈਡਮ।
ਦੇਖਿਆ ਕਰਨ, ਜਿਹੜੇ ਭਰਾ ਨੂੰ ਤੂੰ ਮੰਦਾ ਚੰਗਾ ਬੋਲਦਾ ਸੀ, ਉਹ ਹਜੇ ਵੀ ਤੇਰੀ ਭਲਾਈ ਚਾਹੁੰਦਾ ਵਾ। ਇਹ ਜਾਣਦੇ ਹੋਏ ਵੀ ਕਿ ਤੁਸੀਂ ਉਹਦੇ ਨਾਲ ਖੜਨ ਨਾਲ ਸ਼ਰਮਿੰਦਗੀ ਮਹਿਸੂਸ ਕਰਦੇ ਹੋ। ਬਾਕੀ ਕੱਲ ਤੋਂ ਤੁਸੀਂ ਆਫਿਸ ਆ ਜਿਓ। ਤੇ ਇਹ ਨੌਕਰੀ ਸਿਰਫ ਤੁਹਾਨੂੰ ਇਸ ਕਰਕੇ ਮਿਲ ਰਹੀ ਆ ਕਿ ਬਲਦੇਵ ਦੇ ਤੁਸੀਂ ਛੋਟੇ ਭਰਾ ਹੋ। ਤੇ ਕਰਨ ਜੀ, ਇੱਕ ਗੱਲ ਯਾਦ ਰੱਖਿਓ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਬਲਦੇਵ ਤੁਹਾਡਾ ਵੱਡਾ ਭਰਾ ਵਾ ਤੇ ਉਹਦੀ ਇੱਜ਼ਤ ਕਰਨਾ ਤੁਹਾਡਾ ਫਰਜ਼ ਬਣਦਾ।